Babushahi ਦੇਖ ਰਹੇ ਹੋ ਤੁਸੀਂ, ਜਿਸ ਤਰ੍ਹਾਂ ਦੇ ਨਾਲ ਹੀਟ ਵੇਵ ਦਾ ਕਹਿਰ ਜਾਰੀ ਹੈ, ਬਹੁਤ ਐਕਸਟਰੀਮ ਗਰਮੀ ਪੈਣ ਕਾਰਨ ਲੋਕਾਂ ਦੇ ਬੁਰੇ ਹਾਲ ਹੈ। ਚੰਡੀਗੜ੍ਹ ਦੀ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ 'ਚ ਵੀ ਪੰਤਾਲੀ ਛਿਆਲੀ ਡਿਗਰੀ ਜਿਹੜਾ ਟੈਂਪਰੇਚਰ ਹੈ ਉਹ ਆਮ ਤੌਰ ਤੇ ਦਿਨ ਦੇ ਵਿੱਚ ਰਹਿਣ ਲੱਗ ਗਿਆ ਤੇ ਬੇਹੱਦ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ। ਤੇ Sukhna Lake ਤੇ ਇਸ ਭਿਅੰਕਰ ਗਰਮੀ ਦਾ ਕੀ ਅਸਰ ਪਿਆ ਉਹ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ। Sukhna Lake ਅਸੀਂ ਪਹੁੰਚੇ ਹਾਂ, ਜਿੱਥੇ ਇਸ ਤਰ੍ਹਾਂ ਦਾ ਜਿਹੜਾ ਸੀਨ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲਦਾ, ਬਹੁਤ ਕਦੇ-ਕਦੇ ਦੇਖਣ ਨੂੰ ਮਿਲਦਾ। ਤੁਸੀਂ ਦੇਖ ਸਕਦੇ ਹੋ ਅਸੀਂ Sukhna Lake ਦੇ ਜਿਹੜੇ ਫਲੱਡ ਗੇਟਸ ਨੇ ਜਿਹੜੇ ਉੱਥੇ ਅਸੀਂ ਮੌਜੂਦ ਹਾਂ ਤੇ ਉੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਲਗਾਤਾਰ ਗਰਮੀ ਕਾਰਨ ਸੁੱਕ ਸੁੱਕ ਕੇ ਕੀ ਹਾਲ ਇੱਥੇ ਹੋ ਚੁੱਕਿਆ ਹੈ। ਦੱਸ ਦਈਏ ਕਿ ਇਹ ਉਹੀ ਪੁਆਇੰਟ ਹੈ, ਫਲੱਡ ਗੇਟਸ ਲੱਗੇ ਹੋਏ ਨੇ ਜਿੱਥੇ ਜਦੋਂ ਬਾਰਿਸ਼ਾਂ ਦਾ ਟਾਈਮ ਆਉਂਦਾ, ਜਦੋਂ ਮੌਨਸੂਨ ਚੱਲ ਰਿਹਾ ਹੁੰਦਾ, ਮੌਨਸੂਨ ਐਕਟਿਵ ਹੁੰਦਾ, ਤਾਂ ਉਸ ਵੇਲੇ ਪਾਣੀ ਦਾ ਲੈਵਲ ਜਦੋਂ ਡੇਂਜਰ ਮਾਰਕ ਵੀ ਟੱਪ ਜਾਂਦਾ ਤਾਂ ਇਸੇ ਫਲੱਡ ਗੇਟਸ ਰਾਹੀਂ ਪਾਣੀ ਨੂੰ ਬਾਹਰ ਕੱਢਿਆ ਜਾਂਦਾ, ਫਲੱਡ ਗੇਟਸ ਖੋਲ੍ਹੇ ਜਾਂਦੇ ਨੇ। ਇਸ ਵਾਰ ਤੁਸੀਂ ਦੇਖਿਆ ਹੋਣਾ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਪਿਛਲੇ ਸਾਲ ਜਿਹੜਾ ਮੌਨਸੂਨ ਸੀ, ਪਿਛਲੇ ਸਾਲ ਰਿਕਾਰਡ ਤੋੜ ਮੀਂਹ ਪਏ, ਬਹੁਤ ਸਾਲਾਂ ਦੇ ਰਿਕਾਰਡ ਟੁੱਟੇ, ਜਿਹੜੇ ਰੇਨਫਾਲ ਸਭ ਤੋਂ ਵੱਧ ਹੋਈ ਸੀ ਚੌਵੀ ਘੰਟਿਆਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਇੱਥੇ ਕੀ ਹਾਲ ਸੀ, ਜਿਹੜਾ ਪਾਣੀ ਇੰਨਾ ਜ਼ਿਆਦਾ ਸੀ ਤੇ ਹੁਣ ਗਰਮੀ ਕਾਰਨ ਇਸੇ ਜਗ੍ਹਾ ਤੇ ਪਾਣੀ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਿੰਨੇ ਟੋਟਿਆਂ ਦੇ ਵਿੱਚ ਪਾਣੀ ਨਜ਼ਰ ਆ ਰਿਹਾ। ਬਹੁਤ ਥਾਵਾਂ ਤੇ ਜਿਹੜਾ ਸੁੱਕੀ ਧਰਤੀ ਹੈ ਉਹ ਦਿਖ ਰਹੀ ਹੈਗੀ ਹੈ। ਸੋ ਇਹ ਬੜਾ ਇੱਕ ਅਜੀਬੋ ਗਰੀਬ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ Sukhna Lake ਤੇ। ਉਵੇਂ ਵੀ ਜਿਹੜਾ ਪਾਣੀ ਦਾ ਲੈਵਲ ਹੈ ਲਗਾਤਾਰ ਘਟ ਰਿਹਾ। ਇਸੇ ਤਰ੍ਹਾਂ ਦੇ ਜਿਹੜੇ ਨੇ ਇਸੇ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਈਏ ਖਬਰਾਂ ਆ ਰਹੀਆਂ ਨੇ ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆ ਰਹੀਆਂ ਨੇ। ਪਾਣੀ ਘਟਣਾ ਜਿਹੜਾ ਨਦੀਆਂ ਦਾ ਵੀ ਸ਼ੁਰੂ ਹੋਇਆ ਗਰਮੀ ਕਾਰਨ। ਗਰਮੀ ਖਾਸ ਕਰਕੇ ਨਾਰਥ ਇੰਡੀਆ ਦੇ ਵਿੱਚ ਬਹੁਤ ਗਰਮੀ ਪੈ ਰਹੀ ਹੈ ਤੇ ਗੰਗਾ ਨਦੀ ਦਾ ਵੀ ਤੁਸੀਂ ਇਸੇ ਤਰ੍ਹਾਂ ਦੇ ਨਾਲ ਸੁਣਿਆ ਹੋਣਾ, ਜਿਹੜੀ ਰਿਪੋਰਟ ਆਈ ਹੈ ਕਿ ਜਿਹੜੀ ਵਾਰਾਣਸੀ ਵਿਖੇ ਜਿਹੜੀ ਗੰਗਾ ਨਦੀ ਉੱਥੋਂ ਦੀ ਜਿਹੜੀ ਹੋ ਕੇ ਲੰਘਦੀ ਹੈ ਤਾਂ ਉੱਥੇ ਹੁਣ ਤੱਕ ਦਾ ਸਭ ਤੋਂ ਘੱਟ ਜਿਹੜਾ ਪਾਣੀ ਦਾ ਲੈਵਲ ਹੈ ਉਹ ਰਿਕਾਰਡ ਹੋਇਆ, ਤੇ ਉਹ ਵੀ ਗਰਮੀ ਦਾ ਇੱਕ ਜਿਹੜਾ ਹੈਗਾ ਉਹ ਕਾਰਨ ਹੈ ਉਹਦੇ ਪਿੱਛੇ। ਤੇ Sukhna Lake ਵੀ, ਜਿੱਥੇ ਕਿ ਚੰਡੀਗੜ੍ਹ ਵਾਸੀ ਜਿਹੜੇ ਨੇ ਉਹ ਬਹੁਤ ਵੱਡੀ ਗਿਣਤੀ 'ਚ ਆਉਂਦੇ ਨੇ, ਸਵੇਰੇ ਇੱਥੇ ਆਉਂਦੇ ਨੇ ਵਾਕ ਕਰਨ ਦੇ ਲਈ, ਸ਼ਾਮ ਨੂੰ ਇੱਥੇ ਆਉਂਦੇ ਨੇ। ਸੋ ਇੱਥੇ ਲੋਕ ਅਕਸਰ ਆਉਂਦੇ ਰਹਿੰਦੇ ਨੇ ਤੇ ਫਰੰਟ ਸਾਈਡ ਹੈ ਜਿਹੜੀ ਲੇਕ ਦੀ, ਉੱਥੇ ਬੋਟਿੰਗ ਕਰਨ 'ਚ ਵੀ ਬੋਟਿੰਗ ਕਰਨ ਦੇ ਲਈ ਵੱਡੀ ਗਿਣਤੀ 'ਚ ਇੱਥੇ ਵੀ ਲੋਕ ਆਉਂਦੇ ਨੇ। ਤੇ ਗਰਮੀ ਦਾ ਅਸਰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਤਿੱਖੀ ਜਿਹੜੀ ਧੁੱਪ ਹੈ ਉਹ ਲਗਾਤਾਰ ਹੁੰਦੀ ਹੈ ਦਿਨ ਵੇਲੇ। ਹਾਲਾਂਕਿ ਆਉਣ ਵਾਲੇ ਇੱਕ ਅੱਧੇ ਦਿਨ 'ਚ ਉਮੀਦ ਹੈ ਮੌਸਮ ਬਦਲਣ ਦੀ, ਹੋ ਸਕਦਾ ਕਿ ਥੋੜ੍ਹੀ ਬਹੁਤ ਬਾਰਿਸ਼ ਦੇ ਜਿਹੜੇ ਹੈ ਉਹ ਵੀ ਆਉਣ ਦੇ ਅਸਾਰ ਹੈਗੇ ਆ, ਪਰ ਅੱਜ ਦੀ ਤਰੀਕ ਤੱਕ ਵੇਖੀਏ ਤਾਂ ਗਰਮੀ ਤੋਂ ਕੋਈ ਵੀ ਰਾਹਤ ਜਿਹੜੀ ਨਹੀਂ ਮਿਲੀ। ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਸੇ ਤਰ੍ਹਾਂ ਦੇ ਨਾਲ ਗਰਮੀ ਪੈ ਰਹੀ ਹੈ ਤੇ ਉਸ ਦਾ ਪ੍ਰਭਾਵ ਜਿਹੜਾ ਹੈਗਾ ਉਹ ਚੰਡੀਗੜ੍ਹ ਤੇ ਸਾਫ਼ ਤੌਰ ਤੇ ਦਿਖ ਰਿਹਾ ਹੈਗਾ। ਤੇ Sukhna Lake ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਪ੍ਰਭਾਵ ਪਿਆ, ਪਾਣੀ ਦਾ ਲੈਵਲ ਘਟ ਰਿਹਾ, ਉਹ ਅਸੀਂ ਅੱਜ ਤੁਹਾਨੂੰ ਦਿਖਾਇਆ ਤੇ ਤੁਸੀਂ ਦੇਖਿਆ, ਕਿਉਂਕਿ ਇੱਥੇ ਬਹੁਤ ਸਾਰੇ ਜਾਨਵਰ ਪੰਛੀ ਨੇ ਜਿਹੜੇ ਪਾਣੀ ਪੀਂਦੇ ਨੇ, ਇੱਥੇ ਅਕਸਰ ਰਹਿੰਦੇ ਨੇ ਤੇ ਉਹ ਵੀ ਇੱਥੇ ਵੇਖੇ ਜਾ ਸਕਦੇ ਨੇ। ਜਿੱਥੇ ਕਿਤੇ ਟੋਟਿਆਂ 'ਚ ਪਾਣੀ ਹੈ ਤਾਂ ਉਹ ਪਾਣੀ ਪੀ ਰਹੇ ਨੇ। ਸੋ ਸਿਰਫ ਆਪਣਾ ਹੀ ਨਹੀਂ, ਜਿਹੜੇ ਜਾਨਵਰ ਨੇ, ਪੰਛੀ ਨੇ, ਤਾਂ ਉਹਨਾਂ ਦਾ ਵੀ ਇਸ ਗਰਮੀ ਦੇ ਵਿੱਚ ਬੇਹੱਦ ਬੁਰਾ ਹਾਲ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.